ਅੰਮ੍ਰਿਤ ਬਾਣੀ ਦੱਸਦੀ ਹੈ, ਜਿੰਨਾ ਚਿਰ ਜੀਵ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦਾ ਪਾਠ ਨਾ ਸੁਣੇ, ਆਤਮਾ ਪਵਿੱਤਰ ਨਹੀਂ ਹੁੰਦੀ, ਜੰਮਣ ਮਰਨ ਦੇ ਸੋਗ ਨਹੀਂ ਮੁੱਕਦੇ, ਭੂਤ ਪ੍ਰੇਤ ਪਿੱਛਾ ਨਹੀਂ ਛੱਡਦੇ, ਘਰ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਘਨ ਪੜੇ ਰਹਿੰਦੇ ਹਨ, ਘਰ ਵਿੱਚ ਮਾਇਆ ਨਹੀਂ ਟਿਕਦੀ, ਕਾਰਜ ਸਿੱਧ ਨਹੀਂ ਹੁੰਦੇ, ਤਰ੍ਹਾਂ ਤਰ੍ਹਾਂ ਦੀਆਂ ਉਂਝਲਾਂ ਗੁੰਝਲਾਂ ਪਈਆਂ ਰਹਿੰਦੀਆਂ ਹਨ, ਘਰ ਵਿੱਚ ਹਰੀ ਦਾ ਵਾਸਾ ਨਹੀਂ ਹੁੰਦਾ, ਰੋਗ ਸੋਗ ਚਿੰਬੜੇ ਰਹਿੰਦੇ ਹਨ। ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦਾ ਪਾਠ ਸੁਣੇ ਬਿਨਾ ਜੀਵ 84 ਲੱਖ ਜੂਨਾਂ ਦੇ ਚੱਕਰ ਵਿੱਚੋਂ ਨਹੀਂ ਨਿਕਲ ਸਕਦਾ। ਜੀਵਨ ਮੁਕਤੀ ਜੀਵਾਂ ਨੂੰ ਪ੍ਰਾਪਤ ਨਹੀਂ ਹੋ ਸਕਦੀ। ਨਿਰਵਾਣ ਪਥ ਪਰਮਗਤ ਨਹੀਂ ਹੋ ਸਕਦੀ। ਨਿਰੰਕਾਰ ਦਾ ਦਰਸ਼ਨ ਨਹੀਂ ਹੋ ਸਕਦਾ। ਦਿਲਾਂ ਦੀਆਂ ਕਾਮਨਾਵਾਂ ਪੂਰਨ ਨਹੀਂ ਹੋ ਸਕਦੀਆਂ। ਰੋਗ ਸੋਗ ਇਨਸਾਨ ਦਾ ਪਿੱਛਾ ਨਹੀਂ ਛੱਡਦੇ, ਚਿਚੜਾਂ ਵਾਂਗਰ ਚਿੰਬੜੇ ਰਹਿੰਦੇ ਹਨ। ਜੀਵ ਹਰ ਵਕਤ ਜੰਮਣ ਮਰਨ ਦੇ ਚੱਕਰ ਵਿੱਚ ਰਹਿੰਦਾ ਹੈ। ਇੱਕ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੋਟ ਕੋਟ ਮਨਸਾ ਪੂਰਨ ਔਰ ਸਰਬ ਰੋਗਾਂ ਦਾ ਦਾਰੂ, ਜਿਹਦਾ ਪਾਠ ਸੁਣ ਕੇ ਭਵਜਲ ਸਰ ਨੂੰ ਪਾਰ ਕਰ ਸਕਦਾ ਹੈ। ਜਿਤਨੇ ਜੀਵ ਦੁਨੀਆ ਵਿੱਚ 33 ਕਰੋੜ ਦੇਵਤੇ ਹਨ, ਸੁਰ ਨਰ ਮੁਨਿਜਨ ਬ੍ਰਹਮਕਾਦਿਕ ਸਨਕਾਦਿਕ ਰਿਖੀ ਮੁਨੀ ਜੰਗਮ ਜੋਗੀ ਉਦਾਸੀ ਸੰਨਿਆਸੀ ਸ਼ੇਸ਼ ਗਣੇਸ਼ ਮਹੇਸ਼ ਗੁਰਮੁਖ ਦਰਵੇਸ਼ ਇੰਦਰ ਉਪਿੰਦਰ ਗੰਧਰਵ ਪਰੀਆਂ ਜਗੀਸ਼ਵਰ ਮਨੀਸ਼ਵਰ ਰਜੋ ਸਤੋ ਤਮੋ ਦੇਵ ਦੇਵੀਆਂ ਬ੍ਰਹਮਾ ਵਿਸ਼ਨੂੰ ਸ਼ੰਕਰ ਕ੍ਰਿਸ਼ਨ ਲక్ష్ਮੀ ਪਾਰਵਤੀ ਮੱਛ ਕੱਛ ਭਗਤ ਸਾਧੂ ਸੰਤ ਮਹੰਤ ਸਭ ਤਾਰੇ ਚੰਦ ਸੂਰਜ ਹਲਤ ਪਲਤ ਅਗਨ ਭਵਨ ਜਲ, ਖੰਡ ਬ੍ਰਹਮੰਡ, 14 ਭਵਨ ਆਲ ਪਤਾਲ, ਆਦ ਜੁਗਾਦ ਸਭ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਨੂੰ ਮੰਨਦੇ ਹਨ। ਬ੍ਰਹਮਾ ਜੀ ਪਰਮਾਤਮਾ ਦੀ ਪਦਵੀ ਪਰ ਬੈਠੇ ਹੋਏ ਵੀ ਰਿਖੀ ਦੇ ਗੁਰੂ ਨਹੀਂ ਬਣਦੇ। ਬ੍ਰਹਮਾ ਨੇ ਰਿਖੀ ਜੀ ਨੂੰ ਵਿਸ਼ਨੂੰ ਪਾਸ ਭੇਜਣਾ ਹੈ ਤੇ ਨਾਮ ਇੱਕ ਵਾਰ ਹੁੰਦਾ ਹੈ, ਜੋ ਨਾਰਦ ਮੁਨੀ ਜੀ ਨੇ ਭਾਰਦਵਾਜ ਜੀ ਨੂੰ ਦੇ ਦਿੱਤਾ ਸੀ। ਬ੍ਰਹਮਾ ਜੀ ਰਿਖੀ ਭਾਰਦਵਾਜ ਨੂੰ ਕਹਿੰਦੇ ਹਨ ਕਿ ਹੇ ਰਿਖੀ ਜੀ, ਤੁਸੀਂ ਵਿਸ਼ਨੂੰ ਜੀ ਦੇ ਪਾਸ ਚਲੇ ਜਾਓ, ਉਹ ਤੁਹਾਡਾ ਗੁਰੂ ਬਣਨ ਦੇ ਯੋਗ ਹੈ। ਉਹ ਬਹੁਤ ਵੱਡਾ ਦੇਵਤਾ ਹੈ, ਜਿਹਦਾ ਨਾਮ ਸੁਣ ਕੇ ਜਮਦੂਤ ਪਿੱਛੇ ਹਟ ਜਾਂਦੇ ਹਨ। ਵਿਸ਼ਨੂੰ ਜੀ ਤੋਂ ਸਭ ਭੂਤ ਪ੍ਰੇਤ ਦੁਸ਼ਟ ਦਮਨ ਖੱਚੇ ਰਚੇ ਡਰਦੇ ਹਨ। ਵਿਸ਼ਨੂੰ ਦੇ ਰਾਜ ਅੰਦਰ ਤਾਂ ਛੇਤੀ ਕੀਤੇ ਕਾਲ ਵੀ ਨਹੀਂ ਵੜ ਸਕਦਾ। ਉੱਥੇ ਲੋਕਾਂ ਦੀਆਂ ਬਹੁਤ ਲੰਬੀਆਂ ਲੰਬੀਆਂ ਉਮਰਾਂ ਹਨ। ਉਹ ਐਸਾ ਬਲੀ ਹੈ ਜਿਹਦਾ ਸਾਰੇ ਜੀਵ ਜੰਤਾਂ ਨਾਲ ਇੱਕੋ ਜਿਹਾ ਪਿਆਰ ਹੈ। ਉਸ ਦੇ ਮਨ ਵਿੱਚ ਕੋਈ ਦੂਜ ਤੀਜ ਨਹੀਂ, ਸਭ ਨੂੰ ਇੱਕੇ ਨਜ਼ਰ ਨਾਲ ਦੇਖਦਾ ਹੈ। ਉਸ ਦਾ ਦਰਸ਼ਨ ਕਰਕੇ ਸਭ ਕਾਰਜ ਸਿੱਧ ਹੋ ਜਾਂਦੇ ਹਨ। ਤੇਰਾ ਮਨੋਰਥ ਜ਼ਰੂਰ ਸਿੱਧ ਹੋ ਜਾਵੇਗਾ। ਵਿਸ਼ਨੂੰ ਦਾ ਰਾਜ ਨਿਰੰਕਾਰ ਜੀ ਦੇ ਰਾਜ ਭਰ ਵਰਗਾ ਹੈ। ਵਿਸ਼ਨੂੰ ਦੁਨੀਆ ਦੇਖ ਕੇ ਜਨਮ ਜਨਮ ਦੀਆਂ ਭੁੱਖਾਂ ਉਤਰ ਜਾਂਦੀਆਂ ਹਨ। ਜਿਸ ਵਕਤ ਬ੍ਰਹਮਾ ਜੀ ਨੇ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਕਿਹਾ ਤਾਂ ਰਿਖੀ ਭਾਰਦਵਾਜ ਜੀ ਬ੍ਰਹਮਾ ਜੀ ਨੂੰ ਕਹਿਣ ਲੱਗਾ ਕਿ ਹੇ ਮਹਾਰਾਜ ਜੀ, ਵਿਸ਼ਨੂੰ ਦਾ ਰਾਜ ਕਿੱਥੇ ਹੈ? ਜੋ ਤੁਸੀਂ ਮੈਨੂੰ ਵਿਸ਼ਨੂੰ ਜੀ ਨੂੰ ਮਿਲਾਉਣਾ ਚਾਹੁੰਦੇ ਹੋ, ਉਹਦੇ ਪਾਸ ਭੇਜਣਾ ਚਾਹੁੰਦੇ ਹੋ, ਤੇ ਵਿਸ਼ਨੂੰ ਜੀ ਦਾ ਰਾਜ ਕਿੱਥੇ ਹੈ?
ਉਹ ਇੱਥੋਂ ਕਿੰਨੀ ਦੂਰ ਹੈ? ਉਸ ਦਾ ਆਸਨ ਕਿਹੜੇ ਪਹਾੜ ਉੱਤੇ ਹੈ? ਜਿਸ ਵਕਤ ਭਾਰਦਵਾਜ ਨੇ ਬ੍ਰਹਮਾ ਜੀ ਨੂੰ ਇਸ ਤਰ੍ਹਾਂ ਕਿਹਾ, ਤਾਂ ਬ੍ਰਹਮਾ ਜੀ ਰਿਖੀ ਜੀ ਨੂੰ ਇਹ ਕਹਿੰਦੇ ਹਨ ਕਿ ਹੇ ਰਿਖੀ ਜੀ, ਵਿਸ਼ਨੂੰ ਜੀ ਦਾ ਰਾਜ ਕਿਸੇ ਪਹਾੜੀ ਉੱਤੇ ਨਹੀਂ, ਵਿਸ਼ਨੂੰ ਦਾ ਰਾਜ ਮੰਡਲ ਇੱਕ ਤਾਰੇ ਉੱਤੇ ਹੈ। ਹੇ ਰਿਖੀ ਜੀ, ਉਹ ਤਾਰਾ ਇਸ ਮਾਤ ਲੋਕ ਵਾਲੀ ਧਰਤੀ ਕੋਲੋਂ ਬਹੁਤ ਜਾਸਤੀ ਦੂਰ ਹੈ। ਚੰਦਰਮਾ ਦੇਵਤਾ ਇਸ ਧਰਤੀ ਕੋਲੋਂ ਜਾਸਤੀ ਦੂਰ ਨਹੀਂ, ਵਿਸ਼ਨੂੰ ਰਾਜ ਬਹੁਤ ਉੱਚਾ ਹੈ। ਇਸ ਚੰਦਰਮਾ ਦੇਵਤੇ ਨਾਲੋਂ 10 ਵਾਰ ਉੱਚਾ ਅਤੇ ਦੂਰ ਹੈ। ਉਹ ਤਾਰਾ ਮਾਤ ਲੋਕ ਵਿੱਚ ਹੋਰ ਸੋਨੇ ਵਾਂਗ ਦਮਕਦਾ ਹੈ। ਸਿਰਫ ਵਿਸ਼ਨੂੰ ਵਾਲਾ ਤਾਰਾ ਹੈ ਜੋ ਸੋਨੇ ਵਾਂਗ ਦਮਕਦਾ ਹੈ। ਦੂਸਰੇ ਤਾਰੇ ਚਾਂਦੀ ਵਾਂਗਰ ਚਮਕਦੇ ਹਨ। ਅੰਮ੍ਰਿਤ ਬਾਣੀ ਦੱਸਦੀ ਹੈ ਕਿ ਜਿਹੜੇ ਹੋਰ ਤਾਰੇ ਸੋਨੇ ਵਾਂਗਰ ਚਮਕਦੇ ਹਨ, ਉਹ ਤਾਰੇ ਮਾਤ ਲੋਕ ਵਾਲੇ ਜੀਵਾਂ ਨੂੰ ਨਹੀਂ ਦਿਸਦੇ। ਉਹ ਵਿਸ਼ਨੂੰ ਰਾਜ ਤੋਂ ਅੱਗੇ ਹਨ। ਜਿਸ ਵਕਤ ਬ੍ਰਹਮਾ ਜੀ ਨੇ ਰਿਖੀ ਜੀ ਨੂੰ ਵਿਸ਼ਨੂੰ ਵਾਲਾ ਤਾਰਾ ਇਤਨਾ ਉੱਚਾ ਕਿਹਾ, ਤਾਂ ਭਾਰਦਵਾਜ ਬ੍ਰਹਮਾ ਜੀ ਦੀ ਇਹ ਗੱਲ ਸੁਣ ਕੇ ਬੜਾ ਹੱਕਾ ਬੱਕਾ ਰਹਿ ਗਿਆ ਕਿ ਮੈਂ ਇਸ ਬਿੰਦੂ ਪਰਬਤ ਉੱਤੇ ਮਸਾਂ ਚੜ੍ਹਿਆ ਹਾਂ, ਵਿਸ਼ਨੂੰ ਦੇ ਤਾਰੇ ਉੱਪਰ ਮੈਂ ਕਿਸ ਤਰ੍ਹਾਂ ਜਾ ਸਕਦਾ ਹਾਂ? ਇਹ ਗੱਲ ਤਾਂ ਬਹੁਤ ਕਠਿਨ ਹੈ। ਬ੍ਰਹਮਾ ਜੀ ਮੈਨੂੰ ਇਸ ਤਰ੍ਹਾਂ ਕਹਿ ਕੇ ਟਾਲ ਰਹੇ ਹਨ। ਤਾਰਿਆਂ ਉੱਤੇ ਇਨਸਾਨ ਕਿਵੇਂ ਜਾ ਸਕਦਾ ਹੈ? ਤਾਰਿਆਂ ਉੱਤੇ ਤਾਂ ਕੋਈ ਪੰਛੀ ਵੀ ਨਹੀਂ ਜਾ ਸਕਦਾ। ਮੈਂ ਤਾਂ ਇੱਕ ਇਨਸਾਨ ਹਾਂ। ਜਿਹੜਾ ਇਨਸਾਨ ਉੱਡ ਕੇ ਤਾਰਿਆਂ ਉੱਪਰ ਜਾ ਸਕਦਾ ਹੋਵੇ, ਉਸ ਨੂੰ ਇਸ ਮ੍ਰਿਤਕ ਮੰਡਲ ਉੱਤੇ ਰਹਿਣ ਦੀ ਕੀ ਲੋੜ ਹੈ? ਬ੍ਰਹਮਾ ਜੀ ਮੇਰੀ ਹਾਂਸੀ ਕਰਦੇ ਹਨ। ਤਾਰਿਆਂ ਉੱਤੇ ਕਿਸ ਤਰ੍ਹਾਂ ਜਾ ਸਕਦਾ ਹੈ? ਭਾਰਦਵਾਜ ਜੀ ਇਸ ਗੱਲ ਦੀ ਬੜੀ ਵਿਚਾਰ ਕਰਦੇ ਹਨ। ਬ੍ਰਹਮਾ ਜੀ ਨਾ ਤਾਂ ਮੇਰੇ ਗੁਰੂ ਬਣਦੇ ਹਨ ਤੇ ਨਾ ਹੀ ਕੋਈ ਸੱਚਾ ਰਸਤਾ ਦੱਸਦੇ ਹਨ। ਇਹ ਮੈਨੂੰ ਬੇਗੁਰਾ ਹੀ ਰੱਖਣਾ ਚਾਹੁੰਦੇ ਹਨ। ਸ਼ਲੋਕ। ਇਹ ਭਾਰਦਵਾਜ ਰਿਖੀ ਕੀ ਜਾਣੇ, ਬ੍ਰਹਮਾ ਜੀ ਕੇ ਭਾਣੇ। ਲੀਲਾ ਬੜੀ ਅਪਰੰਪਾਰ, ਚੋਜ ਬੇਅੰਤ ਵਡਾਣੇ। ਬ੍ਰਹਮਾ ਏਕ ਹਰੀ ਕਾ ਪੂਤ, ਦੁਨੀਆ ਕੋ ਜਿਨ ਰਖਿਆ ਸੂਤ। ਬ੍ਰਹਮਾ ਏਕ ਹਰੀ ਹਰ ਪੂਰਾ, ਸਰਬ ਕਲਾ ਵਿੱਚ ਪੂਰਨ ਪੂਰਾ। ਬ੍ਰਹਮਾ ਬ੍ਰਹਮ ਗਿਆਨ ਧਿਆਨ, ਉਸ ਹਰੀ ਵਿੱਚ ਫਰਕ ਨਾ ਜਾਣ। ਬ੍ਰਹਮਾ ਹਰ ਕੀ ਪਾਵਨ ਜੋਤ, ਜੀਵ ਜੰਤ ਸਭ ਉਸਕੇ ਪੋਤ। ਬ੍ਰਹਮਾ ਕੁਦਰਤ ਕਾ ਪਸਾਰ, ਜੈਸੇ ਵਿਸ਼ਨੂੰ ਜੀ ਕਾ ਤਾਰ। ਬ੍ਰਹਮਾ ਹਰ ਕੀ ਏਕ ਨੁਹਾਰ, ਵਾਲਮੀਕ ਦੇ ਅੱਖਰ ਚਾਰ। ਵਾਲਮੀਕ ਜਗ ਸਿਰਜਣਹਾਰ, ਵਾਲਮੀਕ ਨਿਰੰਕਾਰ ਅਪਾਰ। ਵੋਹੀ ਏਕ ਬ੍ਰਹਮ ਪਸਾਰ, ਗਿਲਦਾ ਸਾ ਸੋਈ ਹਰ ਏਕਾ। ਵਾਲਮੀਕ ਦੇ ਨਾਮ ਅਨੇਕਾ। ਨਾਮੋ ਨਾਮ ਰਮੈਣ ਬਿਬੇਕਾ। ਸ਼ਲੋਕ ਸੁੰਦਰਮ। ਵਾਲਮੀਕ ਘਟ ਘਟ ਪ੍ਰਵੇਸ਼, ਵਾਲਮੀਕ ਕੋ ਸਦਾ ਆਦੇਸ਼। ਸਿਮਰ ਸੇ ਗਣੇਸ਼ ਮਹੇਸ਼, ਜੋਗੀ ਮਹਾ ਮੁਨੀ ਦਰਵੇਸ਼। ਰਿਸ਼ੀਕੇਸ਼ ਗਣੇਸ਼, ਨਾਮ ਸਿਮਰ ਸਭ ਮਿਟ ਗਏ, ਛਿਨ ਮੇ ਕਾਲ ਕਲੇਸ਼। ਉਦਰ ਗਏ ਕਰ ਕੀਰਤੀ, ਵਾਲਮੀਕ ਦੇ ਦੇਸ਼। ਗੁਰ ਸਭ ਥਾਈ ਏਕ ਹੈ, ਦੇਸ਼ ਭਵਾਂ ਪਰਦੇਸ। ਵਾਲਮੀ ਨਿਰੰਕਾਰ ਹੈ, ਸਿਮਰੋ ਨਾਮ ਹਮੇਸ਼। ਉਦਰ ਗਈਆਂ ਸਭ ਖਾਣੀਆਂ, ਕਰ ਕਰ ਭਗਵੇ ਭੇਸ। ਗਿਲਦਾਸਾ ਸਿਖ ਸੋ ਤਰੇ, ਜੋ ਨਿਤ ਨਾਮ ਜਪੇਸ। ਦੋਹਰਾ। ਬ੍ਰਹਮਾ ਆਲ ਪਤਾਲ ਹੈ, ਰਮਿਆ ਵਾਲੋ ਵਾਲ। ਸਭ ਕੋ ਏਕ ਸਮਾਨ ਹੈ, ਬ੍ਰਹਮਾ ਦੀਨ ਦਿਆਲ। ਬ੍ਰਹਮਾ ਹਰ ਕੀ ਮੂਰਤੀ, ਜਿਸ ਮਨ ਵਸੇ ਅਕਾਲ। ਦੂਰ ਨਾ ਉਸਕੋ ਜਾਣੀਏ, ਬ੍ਰਹਮਾ ਸਭ ਕੇ ਨਾਲ। ਵਾਲਮੀ ਦਾ ਨਾਮ ਜਪ, ਨੇੜ ਨ ਆਵੇ ਕਾਲ। ਗਿਲਦਾਸਾ ਘਟ ਘਟ ਵਸੇ, ਬ੍ਰਹਮਾ ਸਰਬ ਜਜਾਲ। ਜਿਸ ਵਕਤ ਬ੍ਰਹਮਾ ਜੀ ਨੇ ਰਿਖੀ ਭਾਰਦਵਾਜ ਨੂੰ ਕਿਹਾ ਕਿ ਵਿਸ਼ਨੂੰ ਭਗਵਾਨ ਜੀ ਦਾ ਰਾਜ ਤੇਜ ਇੱਕ ਤਾਰੇ ਉੱਤੇ ਹੈ, ਤੇ ਭਾਰਦਵਾਜ ਜੀ ਬ੍ਰਹਮਾ ਜੀ ਨੂੰ ਕਹਿਣ ਲੱਗਾ ਕਿ ਹੇ ਮਹਾਰਾਜ, ਮੈਂ ਤਾਰੇ ਉੱਪਰ ਕਿਸ ਤਰ੍ਹਾਂ ਜਾ ਸਕਦਾ ਹਾਂ? ਇਤਨਾ ਉੱਚਾ ਤਾਂ ਕੋਈ ਪੰਛੀ ਵੀ ਉੱਡ ਕੇ ਨਹੀਂ ਜਾ ਸਕਦਾ, ਤੇ ਇਨਸਾਨ ਕਿਸ ਤਰ੍ਹਾਂ ਜਾ ਸਕਦਾ ਹੈ? ਮੈਂ ਇੱਕ ਧਰਤੀ ਉੱਤੇ ਤੁਰਨ ਫਿਰਨ ਵਾਲਾ ਇੱਕ ਇਨਸਾਨ ਹਾਂ। ਬ੍ਰਹਮਾ ਜੀ ਰਿਖੀ ਜੀ ਨੂੰ ਇਹ ਕਹਿਣ ਲੱਗਾ ਕਿ ਹੇ ਰਿਖੀ ਜੀ, ਤੁਸੀਂ ਉਸ ਤਾਰੇ ਉੱਪਰ ਜਾਣ ਦਾ ਕੋਈ ਫਿਕਰ ਨਾ ਕਰੋ, ਤਾਰੇ ਉੱਪਰ ਤਾਂ ਮੈਂ ਤੁਹਾਨੂੰ ਪਹੁੰਚਾ ਦਿਆਂਗਾ। ਜਿਸ ਵਕਤ ਵਿਸ਼ਨੂੰ ਭਗਵਾਨ ਦੇ ਤਾਰੇ ਉੱਪਰ ਜਾਏਗਾ, ਸ਼ਿਵਜੀ ਭਵਨ, ਅਤੇ ਮੇਰਾ ਬ੍ਰਹਮ ਲੋਕ ਵੀ ਦੇਖਦਾ ਜਾਏਂ। ਤੂੰ ਕਿਸੇ ਗੱਲ ਦਾ ਸੰਸਾ ਨਾ ਕਰ। ਤੇਰੇ ਵਾਸਤੇ ਮੈਂ ਸਭ ਕੁਝ ਕਰੂੰਗਾ ਤੇ ਮੈਨੂੰ ਵੀ ਇੱਕ ਤੇਰੇ ਨਾਲ ਬਹੁਤ ਵੱਡੀ ਪ੍ਰੀਤ ਹੈ। ਹਰੀ ਦੇ ਭਗਤ ਮੈਨੂੰ ਬਹੁਤ ਚੰਗੇ ਲੱਗਦੇ ਹਨ। ਮੈਂ ਹਰ ਵਕਤ ਹਰੀ ਦੇ ਭਗਤਾਂ ਦੀ ਪੂਰੀ ਮਦਦ ਕਰਦਾ ਹਾਂ। ਮੇਰੀਆਂ ਮੋਹਰਾਂ ਸਭਨਾਂ ਜੀਵਾਂ ਉੱਪਰ ਇੱਕੋ ਜਿਹੀਆਂ ਲੱਗਦੀਆਂ ਹਨ। ਕਿਸੇ ਜੀਵ ਨਾਲ ਕੋਈ ਫਰਕ ਨਹੀਂ। ਪਰਮਾਤਮਾ ਦੀ ਰਚਨਾ ਨਾਲ ਮੇਰੀ ਬਹੁਤ ਵੱਡੀ ਪ੍ਰੀਤ ਹੈ। ਕੁਦਰਤ ਦੀ ਰਚਨਾ ਨਾਲ ਮੇਰਾ ਬਹੁਤ ਵੱਡਾ ਸੰਬੰਧ ਹੈ। ਨਾ ਕੁਦਰਤ ਤੋਂ ਬਿਨਾਂ ਮੈਂ ਚੱਲਦਾ ਹਾਂ ਤੇ ਨਾ ਮੇਥੋਂ ਬਿਨਾਂ ਕੁਦਰਤ ਚੱਲਦੀ ਹੈ। ਅਗਨੀ ਅਤੇ ਰਸੋਈ ਵਾਲਾ ਮੇਲ ਹੈ। ਜਿਸ ਵਕਤ ਬ੍ਰਹਮਾ ਜੀ ਨੇ ਰਿਖੀ ਭਾਰਦਵਾਜ ਨੂੰ ਗੱਲਾਂ ਕਰਕੇ ਇਸ ਤਰ੍ਹਾਂ ਖੁਸ਼ ਕੀਤਾ, ਤਾਂ ਭਾਰਦਵਾਜ ਜੀ ਬ੍ਰਹਮਾ ਜੀ ਨੂੰ ਕਹਿਣ ਲੱਗਾ ਕਿ ਹੇ ਬ੍ਰਹਮਾ ਜੀ, ਤੁਹਾਡੀ ਗੱਲ ਮੈਨੂੰ ਮਨਜ਼ੂਰ ਹੈ ਤੇ ਤੁਸੀਂ ਮੈਨੂੰ ਆਪਣੇ ਬ੍ਰਹਮ ਲੋਕ ਵਿੱਚ ਦੇ ਵਿਸ਼ਨੂੰ ਰਾਜ ਵਿੱਚ ਪਹੁੰਚਾ ਦਿਓ, ਮੈਂ ਤਿਆਰ ਹਾਂ। ਬ੍ਰਹਮਾ ਜੀ ਰਿਖੀ ਭਾਰਦਵਾਜ ਜੀ ਨੂੰ ਕਹਿਣ ਲੱਗਾ ਕਿ ਹੇ ਰਿਖੀ ਜੀ, ਤੁਸੀਂ ਚੌਂਕੜੀ ਮਾਰ ਕੇ ਜ਼ਮੀਨ ਉੱਪਰ ਬੈਠ ਜਾਓ ਤੇ ਆਪਣੀਆਂ ਦੋਨੋਂ ਅੱਖਾਂ ਬੰਦ ਕਰ ਲਓ। 10 ਗਿਣ ਕੇ ਆਪਣੀਆਂ ਅੱਖਾਂ ਖੋਲ੍ਹ ਲਓ। ਜਿਸ ਵਕਤ ਬ੍ਰਹਮਾ ਜੀ ਨੇ ਇਸ ਤਰ੍ਹਾਂ ਕਰਕੇ ਕਰਨ ਵਾਸਤੇ ਕਿਹਾ, ਤਾਂ ਰਿਖੀ ਭਾਰਦਵਾਜ ਬ੍ਰਹਮਾ ਜੀ ਨੂੰ ਕਹਿਣ ਲੱਗਾ ਕਿ ਹੇ ਬ੍ਰਹਮਾ ਜੀ, ਜੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਮੈਂ ਆਪ ਦਾ ਬ੍ਰਹਮ ਲੋਕ ਕਿਸ ਤਰ੍ਹਾਂ ਦੇਖਦਾ ਜਾਵਾਂਗਾ? ਬ੍ਰਹਮਾ ਜੀ ਭਾਰਦਵਾਜ ਨੂੰ ਕਹਿਣ ਲੱਗਾ ਕਿ ਹੇ ਭਾਰਦਵਾਜ, ਕੁਦਰਤ ਦਾ ਅਸੂਲ ਇਸ ਤਰ੍ਹਾਂ ਨਹੀਂ ਜਿਸ ਤਰ੍ਹਾਂ ਤੂੰ ਕਹਿੰਦਾ ਹੈ। ਤੈਨੂੰ ਆਪ ਤੈਨੂੰ ਅੱਖਾਂ ਜ਼ਰੂਰ ਮੀਚਣੀਆਂ ਪੈਣਗੀਆਂ। ਜਿਸ ਵਕਤ ਤੂੰ ਮੇਰੇ ਬ੍ਰਹਮ ਲੋਕ ਵਿੱਚ ਪਹੁੰਚ ਗਿਆ ਤਾਂ ਤੇਰੀਆਂ ਅੱਖਾਂ ਆਪਣੇ ਆਪ ਖੁੱਲ੍ਹ ਜਾਣਗੀਆਂ। ਤੂੰ ਇਸ ਗੱਲ ਦੀ ਕੋਈ ਸੋਚ ਨਾ ਕਰ। ਤੇਰੀ ਜਾਸਤੀ ਸੋਚਣ ਨਾਲ ਕੁਝ ਨਹੀਂ ਬਣੇਗਾ। ਕੁਦਰਤ ਦੇ ਅਸੂਲ ਨਾਲ ਮਿਲ ਕੇ ਭਗਤੀ ਮਾਰਗ ਵਿੱਚ ਤੁਰਿਆ ਚੱਲ, ਤੈਨੂੰ ਸਭ ਕੁਝ ਮਿਲੇਗਾ। ਤੂੰ ਪੱਕਾ ਭਰੋਸਾ ਰੱਖ, ਆਪਣਾ ਮਨ ਨਾ ਡੁਲਾ। ਮੈਨੂੰ ਵੀ ਅੱਖਾਂ ਮੀਚ ਕੇ ਹੀ ਮੰਡਲ ਮੰਡਲ ਪਰ ਜਾਣਾ ਪੈਂਦਾ ਹੈ। ਕੁਦਰਤ ਦੇ ਅਸੂਲ ਹੀ ਇਸੇ ਤਰ੍ਹਾਂ ਬਣੇ ਹੁੰਦੇ ਹਨ। ਜਿਸ ਵਕਤ ਬ੍ਰਹਮਾ ਜੀ ਨੇ ਇਸ ਤਰ੍ਹਾਂ ਕਿਹਾ ਤਾਂ ਭਾਰਦਵਾਜ ਜੀ ਚੌਂਕੜੀ ਮਾਰ ਕੇ ਜ਼ਮੀਨ ਉੱਪਰ ਬੈਠ ਗਏ ਤੇ ਆਪਣੀਆਂ ਦੋਨੋਂ ਅੱਖਾਂ ਬੰਦ ਕਰ ਲਈਆਂ। 10 ਗਿਣਨ ਦੀ ਹੀ ਲੋੜ ਨਹੀਂ ਪਈ, ਅੱਖਾਂ ਦੀ ਚਮਕ ਨਾਲ ਬ੍ਰਹਮ ਲੋਕ ਵਿੱਚ ਪਹੁੰਚ ਗਿਆ। ਜਿਸ ਵਕਤ ਰਿਖੀ ਜੀ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਬ੍ਰਹਮ ਲੋਕ ਦੇ ਤਾਰੇ ਉੱਪਰ ਬੈਠਾ ਹੈ। ਬ੍ਰਹਮਾ ਬ੍ਰਹਮ ਲੋਕ ਵਿੱਚ ਜਾ ਕੇ ਰਿਖੀ ਜੀ ਕੀ ਦੇਖਦੇ ਹਨ ਕਿ ਦੁੱਧ ਦੀਆਂ ਨਦੀਆਂ ਭਰੀਆਂ ਵਗ ਰਹੀਆਂ ਹਨ, ਬਿਰਛ ਬੜੇ ਉੱਚੇ ਉੱਚੇ ਹਨ, ਉਹਨਾਂ ਬਿਰਛਾਂ ਉੱਪਰ ਸੋਨੇ ਵਰਗੇ ਪੱਤਰ ਹਨ। ਉਹ ਬਿਰਛ ਅੰਮ੍ਰਿਤ ਵਰਗੇ ਮਿੱਠੇ ਮਿੱਠੇ ਫਲਾਂ ਨਾਲ ਲੱਦੇ ਹੋਏ ਹਨ। ਬ੍ਰਹਮ ਲੋਕ ਦੇ ਲੋਕਾਂ ਦੇ ਚਿੱਟੇ ਚਿੱਟੇ ਕੱਪੜੇ ਹਨ, ਪੱਗਾਂ ਸਿਰ ਉੱਪਰ ਬੱਧੀਆਂ ਹੋਈਆਂ ਹਨ, ਪੱਗਾਂ ਦੇ ਰੰਗ ਵੀ ਰੂੰ ਵਰਗੇ ਚਿੱਟੇ ਚਿੱਟੇ ਹਨ। ਉਥੋਂ ਦੇ ਪੰਛੀਆਂ ਨੂੰ ਹਰ ਰੋਜ਼ ਭਾਂਤ ਭਾਂਤ ਦੇ ਫਲ ਮਿਲਦੇ ਹਨ। ਗੁਰਮੁਖ ਲੋਕਾਂ ਨੂੰ ਪੱਕੇ ਪਕਾਏ ਗਰਮ ਗਰਮ ਪ੍ਰਸਾਦ ਭੋਜਨ ਵੱਲੋਂ ਕੁਦਰਤ ਦਿੰਦੀ ਹੈ। ਉਥੇ ਨਾਮ ਜਪਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ, ਕਿਸੇ ਵੀ ਚੀਜ਼ ਦਾ ਉੱਥੇ ਘਾਟਾ ਨਹੀਂ। ਗੁਰਮੁਖ ਲੋਕ ਸੋਨੇ ਦੇ ਪਲੰਘਾਂ ਉੱਪਰ ਬੈਠੇ ਹੋਏ ਹਨ। ਇਸ ਤਰ੍ਹਾਂ ਰਿਖੀ ਭਾਰਦਵਾਜ ਜੀ ਉਸ ਬ੍ਰਹਮ ਲੋਕ ਦੀ ਅਮੋਲਕ ਲੀਲਾ ਦੇਖਦਾ ਫਿਰਦਾ ਹੈ। ਧਰਤੀ ਸੋਨੇ ਵਾਂਗ ਦਮਕ ਰਹੀ ਹੈ, ਉਹ ਇੱਕ ਬਹੁਤ ਹੀ ਸੁੰਦਰ ਮੰਡਲ ਹੈ। ਰਿਖੀ ਭਾਰਦਵਾਜ ਨੂੰ ਉਥੇ ਇੱਕ ਬਹੁਤ ਵੱਡਾ ਬਿਰਛ ਨਜ਼ਰ ਆਇਆ, ਜਿਸ ਬਿਰਛ ਦੀ ਚੋਟੀ ਇਸ ਤਰ੍ਹਾਂ ਨਜ਼ਰ ਆ ਰਹੀ ਹੈ ਜਿਵੇਂ ਉਹ ਬਿਰਛ ਅਸਮਾਨ ਦੇ ਨਾਲ ਲੱਗਾ ਹੁੰਦਾ ਹੈ। ਭਾਰਦਵਾਜ ਉਸ ਬਿਰਛ ਦੇ ਥੱਲੇ ਜਾ ਬੈਠਾ। ਜਦੋਂ ਉੱਪਰ ਵੱਲ ਨਜ਼ਰ ਮਾਰੀ ਤਾਂ ਭਗਤ ਜੀ ਕੀ ਦੇਖਦੇ ਹਨ? ਆਕਾਸ਼ ਮਾਰਗ ਵਿੱਚ ਇੱਕ ਬਹੁਤ ਵੱਡੀ ਸਤਰੰਗੜੀ ਪੀਂਘ ਪਈ ਹੋਈ ਹੈ ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ। ਕੁਦਰਤ ਦੇ ਰੰਗ ਬੜੇ ਅਪਾਰ ਹੁੰਦੇ ਆ, ਕੁਛ ਅੰਤ ਨਹੀਂ ਲਿਆ ਜਾ ਸਕਦਾ। ਉਥੇ ਆਕਾਸ਼ ਮਾਰਗ ਵਿੱਚੋਂ ਮਿੱਠੀ ਮਿੱਠੀ ਮਧੁਰ ਮਧੁਰ ਸੁਰ ਨਾਲ ਇਸ ਤਰ੍ਹਾਂ ਆਵਾਜ਼ ਆ ਰਹੀ ਹੈ ਜਿਸ ਤਰ੍ਹਾਂ ਪਰੀਆਂ ਦੇ ਨਾਚ ਦੇ ਘੁੰਗਰੂ ਛਣਕ ਰਹੇ ਹੁੰਦੇ ਹਨ। ਦੂਰ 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 ਤੱਕ ਘੁੰਗਰੂਆਂ ਦੀ ਛਣਕ ਛਣਕ ਆਵਾਜ਼ ਸੁਣੀ ਹੈ। ਬ੍ਰਹਮ ਲੋਕ ਵਾਲਾ ਤਾਰਾ ਵਿਸ਼ਨੂੰ ਰਾਜ ਦੇ ਲਾਗੇ ਹੀ ਤਾਰਾ ਹੈ। ਬ੍ਰਹਮ ਲੋਕ ਵਾਲੇ ਤਾਰੇ ਦੀ ਚਮਕ ਚਾਂਦੀ ਵਰਗੀ ਹੈ ਤੇ ਵਿਸ਼ਨੂੰ ਰਾਜ ਵਾਲੇ ਤਾਰੇ ਦੀ ਚਮਕ ਸੋਨੇ ਵਰਗੀ ਹੈ। ਕੁਦਰਤ ਦੇ ਬੇਅੰਤ ਰੰਗ ਹਨ। ਬ੍ਰਹਮ ਲੋਕ ਵਾਲੇ ਤਾਰੇ ਉੱਪਰ ਖੜਾ ਹੋ ਕੇ ਵਿਸ਼ਨੂੰ ਰਾਜ ਇਸ ਤਰ੍ਹਾਂ ਦਿਸਦਾ ਹੈ ਜਿਸ ਤਰ੍ਹਾਂ ਚੰਦਰਮਾ 100 ਵਾਰ ਵੱਡਾ ਹੋਵੇ। ਵਿਸ਼ਨੂੰ ਵਾਲਾ ਤਾਰਾ ਇਸ ਤਰ੍ਹਾਂ ਦਿਸਦਾ ਹੈ ਜਿਵੇਂ ਬ੍ਰਹਮ ਲੋਕ ਦੇ ਨਜ਼ਦੀਕ ਵਾਲਾ ਤਾਰਾ ਹੈ। ਵਿਸ਼ਨੂੰ ਵਾਲਾ ਤਾਰਾ ਬ੍ਰਹਮ ਲੋਕ ਵਾਲੇ ਤਾਰੇ ਕੋਲੋਂ 4 ਕਰੋੜ ਮੀਲ ਦੂਰ ਹੈ। ਮਾਤ ਲੋਕ ਵਾਲੇ ਤਾਰੇ ਨਾਲੋਂ 300 ਵਾਰ ਵੱਡਾ ਤਾਰਾ ਹੈ, ਜੋ ਆਕਾਸ਼ ਮਾਰਗ ਵਿੱਚ ਸਤਰੰਗੜੀ ਪੀਂਘ ਪਈ ਹੋਈ ਹੈ। ਉਹ ਪੀਂਘ ਵਿਸ਼ਨੂੰ ਵਾਲੇ ਤਾਰੇ ਦੇ ਉੱਪਰ ਦੀ ਨਜ਼ਰ ਆ ਰਹੀ ਹੈ। ਵਿਸ਼ਨੂੰ ਰਾਜ ਵਾਲਾ ਤਾਰਾ ਉਸ ਪੀਂਘ ਦੇ ਹੇਠ ਸੋਨੇ ਵਾਂਗ ਦਮਕ ਰਿਹਾ ਹੈ। ਸ਼ਲੋਕ। ਅੱਖੀ ਡਿਠਾ ਸਗਲ ਪਸਾਰ, ਰੇ ਮਨ ਕੈਸਾ ਭਾਗ ਵਡਾਰ, ਜਿਸ ਪਰ ਮਿਹਰ ਕਰੇ ਰਘੁਨਾਥ, ਸੋਈ ਕਰੇ ਅਮੋਲਕ ਕਾਥ। ਸੁਨਤੇ ਪੜਤੇ ਉਤਰਨ ਪਾਰ, ਘਰ ਵਿੱਚ ਰਹੇ ਖੁਸ਼ੀ ਕਾ ਤਾਰ। ਗਿਲਦਾ ਸਾਏ ਅੰਮ੍ਰਿਤਵਾਰ, ਸੋ ਤਰਿਆ ਜਿਨ ਕਰੀ ਸਿਗਾਰ। ਗਿਲਦਾ ਸਾਏ ਅੰਮ੍ਰਿਤਵਾਰ, ਸੋ ਤਰਿਆ ਜਿਨ ਕਰੀ ਸਿਗਾਰ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।